ਹਾਂਜੀ, ਸਵਾਗਤ ਹੈ ਜੀ ਤੁਹਾਡਾ ਮੇਰੇ ਯੂਟਿਊਬ ਚੈਨਲ ਤੇ INSTAGRAM page sell in Punjabi ਤੇ। ਕਿਸੇ ਵੀ ਤਰ੍ਹਾਂ ਦੀ ਫਰੀ ਐਡ ਕਰਵਾਉਣ ਲਈ 7-8 ਫੋਟੋਆਂ ਜਾਂ 2 ਮਿੰਟ ਦੀ ਵੀਡੀਓ ਬਣਾ ਕੇ ਮੇਰੇ WhatsApp number 'ਤੇ ਸੰਪਰਕ ਕਰੋ। WhatsApp ਦਾ ਨੰਬਰ ਤੇ INSTAGRAM page ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ।
ਦੋਸਤੋ, tractor ਵਿਕਾਊ Mahindra 475 DI, model 1995, ਪਹਿਲਾ ਰੰਗ, ਬਹੁਤ ਵਧੀਆ ਹਾਲਾਤ, ਕੀਮਤ ਸਿਰਫ 2 ਲੱਖ ਰੁਪਏ, ਏਰੀਆ ਨੇੜੇ ਫਿਲੌਰ, ਜਲੰਧਰ। ਸੰਪਰਕ ਕਰੋ 94783 67805, 94783 67805।